ਖਬਰ ਲੈਂਦੇ ਹਾਂ ਤਰਨਤਾਰਨ ਤੋਂ, ਜਿੱਥੇ ਪਿਛਲੀ 10 ਦਸੰਬਰ 2024 ਨੂੰ ਤਰਨਤਾਰਨ ਦੇ ਪਿੰਡ ਸ਼ੇਰੋ ਵਿਖੇ ਇੱਕ ਜ਼ਮੀਨ ਨੂੰ ਲੈ ਕੇ ਝਗੜੇ ਦੌਰਾਨ ਇੱਕ ਕਿਸਾਨ ਜਸਪਾਲ ਸਿੰਘ ਦਾ ਨਾਮ ਦਾ ਵਿਅਕਤੀ ਜੋ ਕਿ ਜ਼ਖਮੀ ਹੋ ਗਿਆ ਸੀ, ਜਿਸ ਨੂੰ ਇਲਾਜ ਦੇ ਲਈ ਤਰਨਤਾਰਨ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ, ਜਿਸ ਦੀ ਕਿ ਅੱਜ ਸਵੇਰੇ ਤਕਰੀਬਨ 6 ਤੋਂ 7 ਵਜੇ ਦੇ ਕਰੀਬ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਉੱਥੇ ਹੀ ਮੌਕੇ ਤੇ ਘਰ ਪਰਿਵਾਰ ਦੇ ਮੈਂਬਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਦੇ ਫਤਿਹ ਸਿੰਘ ਪਿੰਦੀ ਦੀ ਅਗਵਾਈ ਹੇਠ ਉੱਥੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਹਨ। ਇਸ ਮੌਕੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਿੱਤ ਸਕੱਤਰ ਫਤਿਹ ਸਿੰਘ ਪਿੰਦੀ ਨੇ ਦੱਸਿਆ ਕਿ ਸਾਡੀ ਯੂਨੀਅਨ ਦੇ ਉਹ ਮੈਂਬਰ ਸੀ ਜੋ ਕਿ ਪਿਛਲੀ 10 ਦਸੰਬਰ ਨੂੰ ਜ਼ਮੀਨ ਝਗੜਾ ਹੋਣ ਦੇ ਕਰਕੇ ਉਹ ਜ਼ਖਮੀ ਹੋ ਗਏ ਸੀ, ਜਿਨ੍ਹਾਂ ਦੀ ਅੱਜ ਸਵੇਰੇ ਮੌਤ ਹੋ ਗਈ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਦੋਸ਼ ਵੀ ਲਗਾਇਆ ਗਿਆ ਹੈ ਕਿ ਪੁਲਿਸ ਨੇ ਹਲੇ ਤੱਕ ਕੋਈ ਵੀ ਇਸ ਮਾਮਲੇ ਵਿੱਚ ਕਾਰਵਾਈ ਨਹੀਂ ਕੀਤੀ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਤੱਕ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਂਦੀ, ਉਦੋਂ ਤੱਕ ਉਹ ਮ੍ਰਿਤਕ ਦਾ ਅੰਤਿਮ ਸੰਸਕਾਰ ਨਹੀਂ ਕਰਨਗੇ। ਉਧਰ ਦੂਸਰੇ ਪਾਸੇ ਥਾਣਾ ਸਰਹਾਲੀ ਦੇ ਅਫਸਰ ਕੁਝ ਵੀ ਬੋਲਣ ਦੇ ਲਈ ਤਿਆਰ ਨਹੀਂ ਹਨ। ਇਸ ਦੌਰਾਨ ਤਸਵੀਰਾਂ ਦੇ ਵਿੱਚ ਤੁਸੀਂ ਕਿਸਾਨ ਦੇ ਘਰ ਪਰਿਵਾਰ ਅਤੇ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਦੀ ਬਹਿਸ ਹੁੰਦੀ ਵੀ ਦੇਖ ਰਹੇ ਹੋ।
ਉਹਨਾਂ ਨੇ ਆਣ ਕੇ ਬਈ ਉੱਥੇ ਪੈਲੀ ਦੇ ਵਿੱਚ ਆਓ, ਗੱਲ ਕਰਦੇ ਆ। ਗੱਲ ਕਰਨ ਲਈ ਜਦੋਂ ਇਹਨਾਂ ਨੂੰ ਸੱਦ ਲਿਆ ਵਾ, ਉੱਥੇ ਪੈਲੀ 'ਚ ਆ ਕੇ ਪਹਿਲਾਂ ਤੇ ਇਹਨਾਂ ਨਾਲ ਕੁੱਟ ਫੈਂਟ ਕੀਤੀ ਆ, ਮੁੜ ਕੇ ਸਿੱਧੀਆਂ ਗੋਲੀਆਂ ਜਿਹੜੀਆਂ ਵਾ, ਔਰ ਜਿਹੜਾ ਆਪਣਾ ਬਿੱਲਾ ਮੁੰਡਾ ਵਾ, ਉਹਨੇ ਸਿੱਧੀਆਂ ਗੋਲੀਆਂ ਆਪਣਾ ਮਾਰੀਆਂ ਵਾ ਬਲਜਿੰਦਰ ਸਿੰਘ ਦੇ। ਬਲਜਿੰਦਰ ਸਿੰਘ ਨੇ ਆਪਣਾ ਬਚਾਅ ਕਰਕੇ ਭੱਜ ਗਿਆ ਉੱਥੋਂ ਤੇ ਉਹ ਉਸੇ ਟਾਈਮ ਤੇ ਜਿਹੜੀਆਂ ਗੋਲੀਆਂ ਨੇ ਇਹਦਾ ਆਪਣਾ ਦਾ ਜੱਸਾ ਸਿੰਘ ਨੇ ਮਾਰੀਆਂ, ਸਿੱਧੀਆਂ ਗੋਲੀਆਂ ਮਾਰੀਆਂ ਵਾ, ਸਿੱਧੀਆਂ ਗੋਲੀਆਂ ਨਾਲ ਉਹਦੀ ਮੌਤ ਹੋਈ ਆ। ਤੇ ਉਲਟਾ ਇੱਥੋਂ ਦੀ ਜਿਹੜੀ ਪੁਲਿਸ ਆ, ਉਹਨਾਂ ਨੇ ਉਹਨਾਂ ਦੇ ਉੱਤੇ ਹੀ ਪਰਚਾ ਕੀਤਾ ਵਾ ਵੀ ਜਿੰਨਾ ਬੰਦਿਆਂ ਤੇ ਗੁੰਡਾਗਰਦੀ ਹੋਈ ਆ। ਸਾਰਾ ਕੁਝ ਕੈਮਰਿਆਂ 'ਚ ਆਇਆ, ਘੱਟੋ ਘੱਟ 5 ਤੋਂ 7 ਕੈਮਰੇ ਲੱਗੇ ਆ ਜਿੱਥੇ ਉਹਨਾਂ ਨੇ ਸਾਰਾ ਕੁਝ ਕੀਤਾ ਵਾ। ਤੇ ਅੱਜ 4 ਦਿਨ ਬੀਤ ਜਾਣ ਦੇ ਬਾਅਦ ਪੁਲਿਸ ਦੇ ਕੋਲ ਇੱਕ ਵੀ ਜਿਹੜੀ ਉਹ ਵੀਡੀਓ ਨਹੀਂ ਗੀ, ਕੁਛ ਨਹੀਂ ਗੀ। ਇਹ ਸਾਰਾ ਜਿਹੜਾ ਵਾ ਆਪਣੀ ਤਰਨਤਾਰਨ ਦੀ ਪੁਲਿਸ ਆ ਜਿਹੜੀ ਉਹ ਕਰਾ ਰਹੀ ਆ। ਗਨ
ਕੀ ਕਹਿਣਾ ਚਾਹੁੰਦੇ, ਕੀ ਮੰਗਦੇ ਜੋ?
ਅਸੀਂ ਮੰਗਦੇ ਆ ਜੀ, ਜਿਹੜੇ ਉਹ ਬੰਦੇ ਆ ਉਹਨਾਂ ਤੇ ਪਰਚਾ ਹੋ ਕੇ ਉਹਨਾਂ ਦੀ ਅਰੈਸਟ ਪਾਈ ਜਾਵੇ।
ਮਰਨ ਵਾਲੇ ਦਾ ਕੀ ਨਾਂ ਹੈ?
ਜਦੋਂ ਤੱਕ ਉਹਨਾਂ ਦੀ ਅਰੈਸਟ ਨਹੀਂ ਪਾਈ ਜਾਂਦੀ, ਉਹ ਬੰਦੇ ਅਰੈਸਟ ਨਹੀਂ ਕੀਤੇ ਜਾਂਦੇ, ਕਿਉਂਕਿ ਪੁਲਿਸ ਲਈ ਬਿਲਕੁਲ ਸਿੱਧਾ ਸਾਦਾ ਕੰਮ ਆ। ਗਨਮੈਨ ਆ ਉਹਨਾਂ ਕੋਲ, ਸਾਰਾ ਕੁਛ ਆ। ਬੰਦੇ ਜਿਹੜੇ ਹਸਪਤਾਲ 'ਚ ਦਾਖਲ ਆ, ਉੱਥੇ ਉਹਨਾਂ ਤੇ ਗਾਰਡ ਲਾਈ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜਿਹੜੇ ਦੂਜੇ ਬੰਦੇ ਆ ਉਹ ਵੀ ਅਰੈਸਟ ਕਰਕੇ ਜਦੋਂ ਤੱਕ ਇਹ ਨਹੀਂ ਹੁੰਦਾ, ਬਿਲਕੁਲ ਅਸੀਂ ਕੋਈ ਸੰਸਕਾਰ ਨਹੀਂ ਹੋਣ ਦੇਣਾ, ਕੁਛ ਨਹੀਂ। ਤੇ ਵੱਡੇ ਤੋਂ ਵੱਡਾ ਪ੍ਰੋਟੈਸਟ ਹੈ ਜਿਹੜਾ ਉਹ ਬਿਲਕੁਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਟ ਕੇ ਖੜੀ ਹੈ ਉਦੋਂ ਤੱਕ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਬਿਲਕੁਲ ਲੜਨ।
ਕੀ ਨਾਮ ਮਰਨ ਵਾਲੇ ਦਾ? ਇੱਕ ਮਿੰਟ ਮਿਲਾਵਾ।
ਜਸਪਾਲ ਸਿੰਘ, ਜਸਪਾਲ।
ਸਾਡੀ ਪੈਲੀ ਸੀ, ਸਾਡੀ ਪੈਲੀ ਦੇ ਵਿੱਚ ਇਹਨਾਂ ਨੇ ਪਹਿਲਾਂ ਇੱਕ ਦੋ ਦਿਨ ਕਿਤੇ ਗੱਲ ਹੋਈ, ਇਹਨਾਂ ਨੇ ਆਖਿਆ ਵੀ ਅਸੀਂ ਸਾਡੀ ਲੜਕੀ ਦਾ ਵਿਆਹ ਵਾ। ਅੱਜ ਮੇਰੇ ਘਰ ਮੇਰੇ ਜੇਠ ਦੀ ਲੜਕੀ ਦਾ ਵਿਆਹ ਹੁੰਦਿਆ ਵਾ, ਉਹ ਤੇ ਬਰਾਤ ਆਈ ਜੇ, ਉਹ ਦੱਸਣ ਵਾਲੇ ਨੇ ਆਹ ਕੁਛ ਕੀਤਾ ਜੇ। ਉਹਨਾਂ ਆਖਿਆ ਸਾਡਾ ਵਿਆਹ ਲੰਘ ਲੈਣ ਦੋ, ਆਪਾਂ ਵੱਟ ਪਾ ਲਾਂਗੇ।
ਆਪਾਂ ਬੰਦੇ ਸੱਦ ਕੇ, ਦੋ ਪਟਵਾਰੀ ਸੱਦ ਕੇ ਆਪਾਂ ਮਿਣ ਕੇ ਪੈਲੀ ਵੱਟ ਪਾ ਲਾਂਗੇ। ਇਹਨਾਂ ਨਾਲ ਗੱਲ ਹੋਈ ਆ, ਖੁਦ ਇਹਨਾਂ ਦੇ ਬਿੱਲੇ ਨਾਲ ਗੱਲ ਹੋਈ ਆ। ਇਹਨਾਂ ਕਿ ਹਾਂ ਠੀਕ ਆ। ਫਿਰ ਇਹਨਾਂ ਨੇ ਆਣ ਕੇ ਪੈਲੀ ਵਾਹਲੀ ਸਾਡੀ। ਮੇਰਾ ਹਸਬੈਂਡ 5 4:30 ਵਜੇ ਦਾ ਟਾਈਮ ਹੈ, ਪੱਠੇ ਨਾਲ ਰੋਜ਼ ਜਾਂਦਾ ਸੀ ਉੱਥੇ, ਪੱਠੇ ਸਾਡੇ ਬੀਜੇ ਆ। ਉਹ ਪੱਠੇ ਲੈਣ ਗਿਆ ਵਾ, ਇਹਨਾਂ ਨੇ ਜਾਂਦਿਆਂ ਨੂੰ ਪੈਲੀ ਵਗੀ ਆ। ਉਹ ਆਣ ਕੇ ਉਹਨੇ ਆਪਣੇ ਭਤੀਜੇ ਨੂੰ ਆਖਿਆ ਨਾ ਕਿਹਾ ਵੀ ਪੈਲੀ ਵਾਹਲੀ ਆ। ਆਂਦਾ ਪੈਲੀ ਵਾਹਲੀ ਤੇ ਉਹਨੇ ਇਹਨਾਂ ਨੂੰ ਫੋਨ ਕੀਤਾ। ਉਹਨੇ ਉਧਰੋਂ ਦੀ ਇਹਨਾਂ ਫੋਨ ਆਇਆ, ਇਹਨੇ ਕਿਹਾ ਆ ਜਾਓ ਆਪਾਂ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਕਿਹਾ ਚਲੋ ਗੱਲਬਾਤ ਕਰ ਲੈਂਦੇ ਹਾਂ। ਉਹ ਗਏ ਗੱਲਬਾਤ ਕਰਨ, ਖਾਲੀ ਹੱਥੀਂ ਨਿਹੱਥੇ 70 ਸਾਲ ਦਾ ਬੁੱਢਾ ਜਿਨ੍ਹਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਮਾਰਿਆ ਜੀ। ਕੋਈ ਇਹਨੇ ਉਮਰ ਨਹੀਂ ਵੇਖੀ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਇਨਸਾਫ ਚਾਹੀਦਾ। ਇੱਥੇ ਇਸ ਟਾਈਮ ਤੇ ਬਿੱਲਾ
ਖਾਵਾਂਗੇ, ਤੁਹਾਡਾ ਕੋਈ ਪਤਾ ਵਾ? ਤੁਹਾਡੇ ਨਾਲ
ਤੁਸੀਂ ਜੋ ਕਹੋਗੇ ਕਾਰਵਾਈ ਹੋਊਗੀ। ਕੀ ਕੀਤੀ
ਤੁਸੀਂ ਕਹਿ ਕੇ ਗਏ ਉੱਥੇ ਇੱਧਰ ਆਪੇ
ਪਰਚਾ ਕਰਨ ਦੀ ਕੀਤੀ ਨਾ, ਉਹ ਹੁਣ ਦਿੱਤਾ ਨਾ।
302 ਦਾ ਕਹਿੰਦਾ ਪਰਚਾ ਹਲੇ ਕਿਹੜਾ ਪਰਚਾ ਦਿੱਤਾ ਯਾਰ? ਬੰਦਾ ਮਰ ਗਿਆ ਤਾਂ ਹੁਣ ਤੁਸੀਂ ਪਰਚੇ ਦੇ ਤੇ ਆ।
ਤੁਸੀਂ ਮਰੇ ਬੰਦੇ ਦੇ
ਬੜੇ ਬੰਦੇ ਦੇ ਪਰਚੇ ਕਰਦੇ ਤੁਸੀਂ। ਕੋਈ ਕਾਨੂੰਨ ਨਾਂ ਦੀ ਸ਼ੈ ਨਹੀਂ ਹੈਗੀ ਇੱਥੇ ਕੋਈ।
ਥੱਲੇ ਲੈ ਕੇ ਤਾਂ
ਕਾਨੂੰਨ ਹੈ ਕੋਈ ਯਾਰ? ਬੜੇ ਬੜੇ ਭੈਣ ਦੀ ਹੈਗਾ ਅਫਸਰ ਹੋਣ ਤੇ ਇਹੋ ਜਿਹੀਆਂ ਗੱਲਾਂ ਕਰਨ।
ਡਾਕਟਰ ਸਾਹਿਬ ਨੇ ਅਨਫਿਟ ਲਿਖਿਆ।
ਡਾਕਟਰ ਸਾਹਿਬ ਨੇ ਕਿਹਾ ਤੁਸੀਂ ਫਿਰ ਪਰਚਾ ਮੇਰੇ ਨਾਂ ਤੇ ਬਣਦਾ ਵਾ।
ਕਹਿੰਦੇ ਮੁਨਸ਼ੀ ਅੰਗਰੇਜ਼ ਆਵਾਜ਼ ਮਾਰੋ ਮੇਰੇ ਲਾਗੇ ਨੂੰ। ਮੈਂ ਲਿਖ ਕੇ ਤੇ ਕਰਕੇ ਸਾਈਨ ਤੁਸੀਂ ਬਾਹਰ ਨਿਕਲ ਕੇ ਕਿਉਂ ਨਿਕਲ ਗਏ?
ਗਏ ਆ, ਬੀਬੀ ਦੇ ਬਿਆਨਾਂ ਤੇ ਪਰਚਾ ਦੇ।
ਕੱਲ ਕੀ ਕਰਨਾ?
ਕੱਲ ਗਏ ਆ ਨਾ।
ਤੁਹਾਡੇ ਸਾਹਮਣੇ ਗੋਲੀਆਂ ਮਾਰੀਆਂ, ਬੰਦਾ ਕਹਿੰਦਾ ਕਰਾਇਆ ਪਰਚਾ ਤੁਹਾਡੇ ਸਾਹਮਣੇ ਉਹਦੇ ਮਰੀਜ਼ ਨਹੀਂ ਨਿਕਲਦਾ।
ਸਾਡੇ
ਪਹਿਲਾਂ ਗਏ ਸੀ 10 ਵਜੇ ਜਦੋਂ ਗਏ ਆ, ਪਰ ਇਹਨਾਂ ਸਾਨੂੰ ਟਾਲਿਆ ਵਾ, ਟਾਲਿਆ ਸਾਨੂੰ, ਇਹਨਾਂ ਤੁਹਾਨੂੰ ਬਹਿ ਜਾਓ ਇੱਥੇ, ਤੁਹਾਨੂੰ ਫੇਰ ਆਪਣੇ ਬਿਆਨ ਲਵਾਂਗੇ। ਅਸੀਂ ਤਾਂ ਦਰੀਆਂ ਵਿਛਾ ਕੇ ਬਹਿ ਗਏ ਆ, ਫੇਰ ਇਹਨਾਂ ਨੇ ਫੇਰ ਇਹ ਜਾਗੇ ਆ, ਨਹੀਂ ਤੇ ਨਹੀਂ ਜਾਗੇ ਜੀ।
ਤੁਸੀਂ ਤੇ ਹੱਸਦੇ ਜੇ ਇੱਕ ਉਹਨਾਂ ਦਾ ਬੰਦਾ ਮਰ ਗਿਆ, ਇਹਨਾਂ ਨੇ ਕਿਹਾ ਵੀ ਪਰਚਾ ਤੁਹਾਡਾ ਬਣਦਾ ਵਾ, ਗੋਲੀ ਵੱਜੀ ਆ। ਮਾੜੇ ਦੀ ਨਹੀਂ ਕੀਤੀ ਇਹਨਾਂ ਨੇ, ਤਗੜਿਆਂ ਦੀ ਕੀਤੀ ਇਹਨਾਂ ਨੇ।
ਸਦਾਣੀਆਂ ਗੱਲਾਂ ਰਹਿਣੀਆਂ।